ਹੁਣ ਜੋ ਟ੍ਰੈਂਡ ਹੈ ਉਹ ਇਹ ਆ ਕਿ ਗੁਰੂ ਖਾਲਸਾ ਪੰਥ ਦੇ ਲਈ ਸੰਗਰਾਮ ਕਰਨ ਦੇ ਲਈ ਬਹੁਤ ਸਾਰੀਆਂ ਆਪਾਂ ਜਥੇਬੰਦੀਆਂ ਬਣਾਉਂਦੇ ਹਾਂ, ਉਹਨਾਂ 'ਚ ਵਿਚਰਦੇ ਹਾਂ। ਸਾਡੇ ਆਸ਼ੇ, ਨਿਸ਼ਾਨੇ, ਨਾਅਰੇ ਸਾਰੇ ਗੁਰੂ ਖਾਲਸਾ ਪੰਥ ਦੇ ਅਨੁਸਾਰ ਹੀ ਹੁੰਦੇ ਨੇ, ਪਰ ਸਾਡਾ ਜਿਹੜਾ ਨਿੱਜ ਜੀਵਨ ਹੈ ਉਹ ਉਸ ਤੋਂ ਬਹੁਤ ਦੂਰ ਚਲਿਆ ਗਿਆ ਹੈ ਗੁਰਸਿੱਖੀ ਤੋਂ। ਇਸ ਕਦਰ ਦੂਰ ਚਲਿਆ ਗਿਆ ਕਿ ਗੁਰੂ ਖਾਲਸਾ ਪੰਥ ਦੇ ਲਈ ਲੜਨ ਵਾਲੇ, ਦਾਅਵਾ ਕਰਨ ਵਾਲੇ ਬੰਦੇ, ਜਿਹੜੀ ਇੱਕ ਬੁਨਿਆਦੀ ਸ਼ਰਤ ਹੈ ਸਿੱਖੀ 'ਚ ਸ਼ਾਮਲ ਹੋਣ ਦੀ, ਕੇਸ ਰੱਖਣ ਦੀ, ਕੇਸਾਂ ਨੂੰ ਗੁਰੂ ਦੀ ਮੋਹਰ ਕਿਹਾ ਜਾਂਦਾ ਸੀਗਾ, ਦਾਖਲਾ ਕੇਸ ਹੈ। ਜਿਹੜੇ ਹਜੇ ਐਨੀ ਪਕਿਆਈ 'ਚ ਵੀ ਨਹੀਂ ਆਏ ਹੈ ਕਿ ਉਹ ਕੇਸ ਰੱਖ ਸਕਣ, ਉਹ ਗੁਰੂ ਖਾਲਸਾ ਪੰਥ ਦੇ ਲਈ ਲੜਨ, ਗੁਰੂ ਖਾਲਸਾ ਪੰਥ ਦੇ ਆਗੂ ਹੋਣ, ਗੁਰੂ ਖਾਲਸਾ ਪੰਥ ਦੇ ਸਭ ਤੋਂ ਵੱਡੇ ਬੁਲਾਰੇ ਬਣਨ ਦੇ ਲਈ ਆਪਣੇ ਦਾਅਵਿਆਂ ਦੇ ਕਰਦੇ ਦੇਖੇ ਨੇ ਅੱਜ। ਉਹ ਕਿਉਂ ਆ? ਉਹ ਇਸ ਕਰਕੇ ਆ ਕਿ ਅਸੀਂ ਆਪਣੇ ਪੁਰਖਿਆਂ ਦਾ, ਗੁਰੂ ਪਾਤਸ਼ਾਹਾਂ ਦਾ ਦਿੱਤਾ ਹੋਇਆ ਜੋ ਸਾਡਾ ਅਸੂਲ ਆ, ਜੋ ਸਾਡੀ ਤਰਜੇ ਜ਼ਿੰਦਗੀ ਆ, ਜੋ ਸਾਡੀ ਰਹਿਤ ਮਰਿਆਦਾ ਹੈ, ਉਹ ਤੋਂ ਸਾਨੂੰ ਕਿਤੇ ਭੁਲੇਖਾ ਲੱਗ ਰਿਹਾ। ਸੋ ਇਹ ਦੋ ਗੱਲਾਂ ਮੈਂ ਦੁਬਾਰਾ ਦੁਹਰਾਣਾ ਕਿ ਇਸ ਨਿਸ਼ਾਨਿਆਂ ਦਾ, ਇਹਨਾਂ ਆਦਰਸ਼ਾਂ ਦਾ ਆਧਾਰ ਦੋ ਪੱਧਰੀ ਆ। ਇੱਕ ਜਥੇਬੰਦੀ ਗੁਰੂ ਖਾਲਸਾ ਪੰਥ ਦੀ, ਤੇ ਗੁਰੂ ਖਾਲਸਾ ਪੰਥ ਨੇ ਜਥੇਬੰਦ ਕਿੱਦਾਂ ਹੋਣਾ, ਇਹਦੇ ਵਿੱਚ ਵੀ ਭੇਦ ਹੈ। ਗੁਰੂ ਖਾਲਸਾ ਪੰਥ ਕਿੱਦਾਂ ਜਥੇਬੰਦ ਹੁੰਦਾ ਰਿਹਾ ਤੇ ਉਹਨਾਂ ਦੀਆਂ ਜਥੇਬੰਦੀਆਂ ਦੀ ਕਿਆ ਕਾਰਜਸ਼ੈਲੀ ਰਹੀ ਆ, ਇਹ ਵੀ ਅੱਜ ਸਾਨੂੰ ਜਾਣਨ ਦੀ ਲੋੜ। 1710 ਚ ਰਾਜ ਹੋਇਆ, 1716 ਚ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਸ਼ਹਾਦਤ ਹੋਈ। 1721 ਦੇ ਵਿੱਚ ਮਾਤਾ ਸੁੰਦਰੀ ਜੀ ਨੇ, ਮਾਤਾ ਸਾਹਿਬ ਦੇਵਾ ਜੀ ਨੇ ਭਾਈ ਮਨੀ ਸਿੰਘ ਹੋਣਾਂ ਨੂੰ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਭੇਜਿਆ। ਉਹਨਾਂ ਨੇ ਆ ਕੇ ਚਿੱਠੀ ਲਿਖੀ ਕਿ ਖਾਲਸੇ ਕਾ ਬਲ ਛੂਟ ਗਿਆ ਪੰਜਾਬ ਸੇ, ਜਿਸ ਤਰ੍ਹਾਂ ਦੀ ਉਸ ਵੇਲੇ ਬੋਲੀ ਲਿਖੀ ਜਾਂਦੀ ਸੀਗੀ। ਪਰ ਉਹਨਾਂ ਦੇ ਉੱਥੇ ਆਉਣ ਕਰਕੇ, ਕਿਉਂਕਿ ਉਹ ਦਸ਼ਮੇਸ਼ ਪਿਤਾ ਜੀ ਦੇ ਨਾਲ ਵਿਚਰੇ ਸੀਗੇ, ਉੱਘੇ ਪਰਿਵਾਰਾਂ ਚੋਂ ਸੀਗੇ, ਸਿੱਖ ਆਉਣ ਲੱਗੇ ਤੇ ਉਹਨਾਂ ਨੇ ਆ ਕੇ ਸਿੱਖਾਂ ਨੂੰ ਕਿਹਾ ਕਿ ਆਪੋ ਆਪਣੇ ਇਲਾਕਿਆਂ 'ਚ ਭਾਈ ਜਥੇਬੰਦ ਹੋਵੋ। ਇਹ ਬੁਨਿਆਦ ਹੈ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤੀ ਸੀਗੀ। ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਵੀ ਗਏ, ਉਹਨਾਂ ਨੇ ਸੰਗਤਾਂ ਬਣਾਈਆਂ ਸੀਗੀਆਂ ਸਥਾਨਕ, ਜਿੱਥੇ ਵੀ ਗਏ ਉੱਥੋਂ ਦੀ ਸਥਾਨਕ ਸੰਗਤ ਬਣਾਈ ਜਿਹੜੀ ਆਪਣੇ ਆਪ 'ਚ ਖੁਦ ਮੁਖਤਿਆਰ ਸੀ। ਤੇ ਮਾਈ ਮਨੀ ਸਿੰਘ ਜੀ ਨੇ ਕਿਹਾ ਕਿ ਭਾਈ ਆਪੋ ਆਪਣੇ ਇਲਾਕੇ ਜਾ ਕੇ ਜਥੇਬੰਦ ਹੋ, ਖੁਦ ਮੁਖਤਿਆਰ। ਤੇ ਜਥੇਬੰਦ ਕਿੱਦਾਂ ਹੋਣਾ? ਜਥੇਬੰਦ ਹੋਣ ਦੇ ਲਈ ਚਾਰ ਨੁਕਤੇ ਪੰਥ ਦੇ ਵਿੱਚ ਰਹੇ ਨੇ ਸਦਾ। ਪਹਿਲਾ, ਨਾਮ ਬਾਣੀ ਦਾ ਪ੍ਰਵਾਹ ਚਲਾਉਣਾ। ਇੱਕ ਸਿੱਖ ਨੇ ਆਪਣੀ ਸਾਖੀ ਨਿਤਨੇਮ ਕਰਨਾ, ਸਾਖੀ ਬਾਣੀ ਪੜ੍ਹਨੀ ਹੈ, ਆਪਣਾ ਨਾਮ ਦਾ ਅਭਿਆਸ ਕਰਨਾ, ਉਹਦਾ ਸਾਖੀ ਹੈ। ਪਰ ਕਹਿੰਦੇ ਸੰਗਤੀ ਰੂਪ ਦੇ ਵਿੱਚ ਜਦੋਂ ਤੁਸੀਂ ਕੋਈ ਸੰਗਤ ਬਣਾਉਣੀ ਆ, ਤੁਸੀਂ ਸਮੂਹ ਬਣਾਉਣਾ, ਇਕੱਤਰ ਹੋਣਾ, ਉਹਦਾ ਆਧਾਰ ਸੰਗਤੀ ਨਾਮ ਬਾਣੀ ਦਾ ਪ੍ਰਵਾਹ ਹੈ, ਅਭਿਆਸ ਹੈ। ਇਹ ਕਰਨਾ ਪਹਿਲਾ ਕੰਮ। ਅੱਜ ਵੀ ਸਿੱਖਾਂ ਦੀਆਂ ਪੁਰਾਣੀਆਂ ਜਥੇਬੰਦੀਆਂ ਨੇ, ਬਾਬਾ ਜੀ ਬੈਠੇ ਨੇ ਕਾਰ ਸੇਵਾ ਵਾਲੇ, ਇਹਨਾਂ ਨੂੰ ਪੁੱਛੋ ਵੀ ਇਹ ਜ਼ਰੂਰੀ ਤੇ ਬੁਨਿਆਦੀ ਕਿਰਿਆ ਕਿ ਸੰਗਤੀ ਰੂਪ 'ਚ ਬੈਠ ਕੇ ਜਾਪ ਹੋਣਾ, ਗੁਰੂ ਘਰ ਦੇ ਵਿੱਚ ਸੰਗਤੀ ਰੂਪ ਦੇ ਵਿੱਚ ਬੈਠ ਕੇ ਆਸਾ ਕੀ ਵਾਰ ਜੀ ਦਾ ਕੀਰਤਨ ਹੋਣਾ।
ਦੂਸਰੀ ਕਿ ਜੋ ਗੁਰੂ ਘਰ ਦੇ ਵਿੱਚ ਵਿੱਦਿਆ, ਗੁਰਮਤਿ ਦੀ ਵਿੱਦਿਆ, ਗੁਰਬਾਣੀ ਦੀ ਵਿੱਦਿਆ, ਗੁਰ ਇਤਿਹਾਸ ਦੀ ਵਿੱਦਿਆ ਜਾਂ ਦੁਨੀਆ ਦੇ ਜੋ ਵਿਸ਼ੇ ਨੇ ਰਾਜਨੀਤੀ ਦੇ ਜਾਂ ਹੋਰ ਵੀ, ਉਹਨਾਂ ਦੀ ਗਿਆਨ ਦਾ ਪ੍ਰਵਾਹ ਚਲਾਉਣਾ। ਇਸੇ ਕਰਕੇ ਜਦੋਂ ਭਾਈ ਕਾਹਨ ਸਿੰਘ ਨਾਭਾ ਜੀ ਨੇ ਗੁਰਦੁਆਰੇ ਦੇ ਬਾਰੇ ਲਿਖਿਆ ਕਿ ਕਿਸ ਇਮਾਰਤ ਨੂੰ ਗੁਰਦੁਆਰਾ ਕਹਿ ਸਕਦੇ ਹਾਂ, ਤਾਂ ਉਹਨਾਂ ਨੇ ਅਕਾਲ ਦੀ ਪੂਜਾ ਦੇ ਨਾਲ ਦੂਸਰੀ ਸਿਫਤ ਇਹ ਲਿਖੀ ਕਿ ਗੁਰਦੁਆਰੇ 'ਚ ਵਿੱਦਿਆ ਦਾ ਮੰਦਰ ਹੋਣਾ ਚਾਹੀਦਾ। ਦੂਸਰਾ ਉਹਨਾਂ ਨੇ ਇਹ ਕਿਹਾ। ਤੀਸਰਾ ਕਿ ਕੋਈ ਵੀ ਲੋੜਵੰਦ ਆਏ ਉਸ ਦੀ ਸੇਵਾ ਕਰਨੀ। ਚੌਥਾ, ਕੋਈ ਵੀ ਨਿਤਾਣਾ ਆਏ ਜਥਾ ਸ਼ਕਤ ਉਸ ਦੇ ਵੱਲ ਖੜਨਾ। ਸੇਵਾ ਦਾ ਇਹ ਅਸੂਲ ਰਿਹਾ। ਜਿਸ ਵੇਲੇ ਸਿੰਘ ਜੰਗਲਾਂ ਦੇ ਵਿੱਚ ਸੀਗੇ, ਸਿੰਘਾਂ ਨੂੰ ਆਪ ਬਹੁਤ ਬਹੁਤ ਸਮਾਂ ਅਨਾਜ, ਦੋ ਵਕਤ ਦੀ ਰੋਟੀ ਨਹੀਂ ਜੁੜਦੀ ਸੀਗੀ। ਉਸ ਵਕਤ ਵੀ ਜੋ ਵੀ ਸਵਾਇਆ ਮਿਲਦਾ ਸੀਗਾ ਉਹਨੂੰ ਪਕਾ ਕੇ ਤੇ ਸਿੰਘ ਨਗਾਰਾ ਵਜਾਉਂਦੇ ਸੀਗੇ ਵੀ ਕੋਈ ਭੁੱਖਾ ਹੈ, ਕੋਈ ਲੋੜਵੰਦ ਹੈ ਤਾਂ ਖਾਲਸੇ ਦੀ ਸ਼ਰਨ ਆਓ। ਜਦ ਆਪ ਨਹੀਂ ਕੋਲ ਸੀਗਾ ਉਦੋਂ ਵੀ ਸਾਰਿਆਂ ਨੂੰ ਸੱਦਦੇ ਸੀਗੇ। ਅੱਜ ਕਈ ਵਾਰ ਮੈਂ ਨੈੱਟ ਦੇ ਉੱਤੇ ਦੇਖਦਾ ਵੀ ਸੇਵਾ ਕਰਨ ਵਾਲੇ ਇਹ ਗੱਲ ਨੂੰ ਤਰਜੀਹ ਦਿੰਦੇ ਨੇ ਵੀ ਆਪਾਂ ਇਕੱਲੇ ਸਿੱਖਾਂ ਦੀ ਸੇਵਾ ਕਰੀਏ। ਇਹ ਵਿਪਰ ਦੀ ਰੀਤ ਹੈ। ਗੁਰੂ ਘਰ ਦੀ ਰੀਤ ਸਰਬੱਤ ਦੇ ਭਲੇ ਦੀ, ਸਾਰੀ ਮਨੁੱਖਤਾ ਦੀ ਸੇਵਾ ਦੀ। ਗੁਰੂ ਘਰ ਦੇ ਵਿੱਚ ਇਹ ਕਿਹਾ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਗਰੀਬ ਸਿੱਖ ਦਾ ਮੂੰਹ ਗੁਰੂ ਦੀ ਗੋਲਕ ਨਹੀਂ ਲਿਖਿਆ ਕਿਤੇ ਵੀ। ਸੋ ਇਹ ਤੇ ਅਗਲੀ ਗੱਲ ਉਹਨਾਂ ਨੇ ਕਿਹਾ ਕਿ ਜਿੱਥੇ ਵੀ ਕੋਈ ਨਿਤਾਣਾ ਉਹਦੀ ਰੱਖਿਆ ਕਰਨੀ ਔਰ ਆਪੋ ਆਪਣੇ ਇਲਾਕੇ ਦੇ ਵਿੱਚ ਹੀ ਆਪਣੇ ਆਪ ਨੂੰ ਸਮਰੱਥ ਕਰਨਾ। ਔਰ ਇਹ ਸਿੱਖਿਆ ਅੱਜ ਵੀ ਉਨੀ ਹੀ ਕਾਰਗਰ ਹੈ ਜਿੰਨੀ ਉਦੋਂ ਸੀ। ਅੱਜ ਵੀ ਜੇ ਸਾਡੀਆਂ ਜਥੇਬੰਦੀਆਂ ਨਹੀਂ ਖੜ੍ਹ ਰਹੀਆਂ, ਉਹਦੇ ਵਿੱਚ ਕਾਰਨ ਇਹ ਆ ਕਿ ਸਾਡੀਆਂ ਜਥੇਬੰਦੀਆਂ ਦੇ ਵਿੱਚ ਨਾਮ ਬਾਣੀ ਦਾ ਪ੍ਰਵਾਹ ਉੱਕਾ ਹੀ ਨਹੀਂ ਹੈ। ਸਾਡੀ ਜਥੇਬੰਦੀਆਂ ਦੇ ਵਿੱਚ ਜੋ ਗੁਰਮਤਿ ਦੀ ਵਿੱਦਿਆ, ਉਹਦਾ ਚਾਨਣ ਹੈ ਜਿਹੜਾ ਉਹ ਨਹੀਂ ਫੈਲ ਰਿਹਾ ਹੈ। ਅਸੀਂ ਜੋ ਦੁਨੀਆਂਦਾਰੀ ਦੀ ਵਿੱਦਿਆ, ਜੋ ਦੁਨੀਆਂਦਾਰੀ ਦੀ ਰਾਜਨੀਤੀ ਦੀ ਵਿੱਦਿਆ, ਉਹਦੇ ਹਿਸਾਬ ਦੇ ਨਾਲ ਸਿੱਖਾਂ ਦੀ ਰਾਜਨੀਤੀ ਚਲਾਇਆ ਚਾਹੁੰਦੇ। ਅੱਜ ਉਸ ਤਰ੍ਹਾਂ ਦੀ ਸੇਵਾ ਜਾਂ ਨਿਤਾਣੇ ਦੇ ਲਈ ਖੜ੍ਹਨ ਦੀ ਸਾਡੀ ਜਿਹੜੀ ਸਮਰੱਥਾ ਹੈ ਉਹ ਉਸ ਤਰ੍ਹਾਂ ਨਹੀਂ ਰਹੀ ਹੈ, ਤਾਂ ਕਰਕੇ ਜਥੇਬੰਦੀ ਨਹੀਂ ਖੜ੍ਹ ਰਹੀ ਹੈ।